ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਤੋਂ ਦੂਰ ਕਰਨ ਅਤੇ ਖੇਡ ਮੈਦਾਨ ਨਾਲ ਜੋੜਨ ਦੇ ਉਦੇਸ਼ ਨਾਲ ਪਿੰਡਾਂ ਅੰਦਰ ਨੌਜਵਾਨ ਕਲੱਬਾਂ ਨੂੰ ਗਠਿਤ ਕੀਤਾ ਜਾ ਰਿਹਾ ਹੈ, ਜਿਸ ਤਹਿਤ ਅੱਜ ਹਲਕਾ ਵਿਧਾਇਕ ਪ੍ਰਿੰਸੀਪਲ ਬੁੱਧਰਾਮ ਅਤੇ ਚੇਅਰਮੈਨ ਸੋਹਣਾ ਸਿੰਘ ਕਲੀਪੁਰ ਅਤੇ ਯੂਥ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਸਰਪੰਚ ਰਮਨ ਸਿੰਘ ਗੜੱਦੀ ਵੱਲੋਂ ਨੌਜਵਾਨਾਂ ਦੀ ਮੀਟਿੰਗ ਕਰਕੇ ਉਹਨਾਂ ਨੂੰ ਟੀ-ਸ਼ਰਟਾਂ ਵੰਡੀਆਂ ਗਈਆਂ। ਉਹਨਾਂ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਸੁਨੇਹਾ ਘਰ ਘਰ ਤੱਕ ਪਹੁੰਚਾਉਣ।
ਆਦਮੀ ਪਾਰਟੀ ਜਿੰਦਾਬਾਦ! ਪ੍ਰਿੰਸੀਪਲ ਬੁੱਧਰਾਮ ਜੀ ਜਿੰਦਾਬਾਦ! ਪ੍ਰਿੰਸੀਪਲ ਬੁੱਧਰਾਮ ਜੀ ਜਿੰਦਾਬਾਦ! ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਜਿੰਦਾਬਾਦ! ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ! ਆਮ ਆਦਮੀ ਪਾਰਟੀ, ਪਾਰਟੀ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ!
ਅੱਜ ਹਲਕਾ Budhlada ਦੇ ਯੂਥ ਕਲੱਬਾਂ ਦਾ ਜੋ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਬਣਾਏ ਗਏ ਸੀਗੇ, ਅੱਜ ਉਹਨਾਂ ਦੀ ਇੱਕ ਮੀਟਿੰਗ ਸੀ। ਅੱਜ ਅਸੀਂ ਜਿਹੜੀ ਆਹ ਜਰਸੀ ਹੈ ਆਮ ਆਦਮੀ ਪਾਰਟੀ ਦੀ, ਇਹ ਰਿਲੀਜ਼ ਕੀਤੀ ਹੈ। ਸੋ ਮੈਂ ਸਾਰੇ ਹੀ ਯੂਥ ਵਿੰਗ ਦੇ ਜਿਹੜੇ ਸਾਡੇ ਪ੍ਰਧਾਨ ਨੇ ਪਿੰਡਾਂ ਪਿੰਡਾਂ ਦੇ, ਉਹਨਾਂ ਦਿੰਦਾ ਵਧਾਈ ਤੇ ਨਾਲ ਸਾਰੀ ਟੀਮ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਪਾਰਟੀ ਦੀ ਚੜ੍ਹਤ ਲਈ, ਸਰਕਾਰ ਦੀ ਕੰਮਾਂ ਨੂੰ ਕੱਲੇ ਕੱਲੇ ਘਰ ਤੱਕ ਪਹੁੰਚਾਉਣ ਦੇ ਲਈ ਔਰ ਯੂਥ ਦੇ ਨਾਲ ਸੰਬੰਧਿਤ ਜਿਹੜੇ ਮਸਲੇ ਨੇ ਉਹ ਉਭਾਰਨ ਦੇ ਲਈ ਤੇ ਆਪਣੇ ਕੰਮ ਕਰਾਉਣ ਲਈ। ਬਾਕੀ ਦੂਜੀ ਗੱਲ ਇਹ ਹੈ ਵੀ ਜਿਹੜੇ ਜਿੰਨੇ ਵੀ ਕੰਮ ਹੋਣਗੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਉਹਨਾਂ ਦੇ ਵਿੱਚ ਯੂਥ ਵਿੰਗ ਦੀ ਅਸੀਂ ਨੁਮਾਇੰਦਗੀ ਵਧਾਉਣ ਦੇ ਲਈ ਅਸੀਂ ਅੱਜ ਮੀਟਿੰਗ ਕੀਤੀ ਸੀ। ਇਹ ਮੀਟਿੰਗਾਂ ਚੱਲ ਰਹੀਆਂ ਨੇ, ਟ੍ਰੇਨਿੰਗ ਕੈਂਪ ਵੀ ਚੱਲ ਰਹੇ ਨੇ। ਸੋ ਵੱਡੀ ਪੱਧਰ ਤੇ ਜਿਹੜੇ ਯੂਥ ਹੈ, ਨੌਜਵਾਨ ਹੈ, ਉਹ ਆਮ ਆਦਮੀ ਪਾਰਟੀ ਦੇ ਨਾਲ ਜੁੜ ਰਿਹਾ ਹੈ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਮਾੜੇ ਕਾਰਨਾਮਿਆਂ ਨੂੰ ਅਸੀਂ ਭਲੀ ਭਾਂਤ ਜਾਣਦੇ ਹਾਂ। ਉਹਨਾਂ ਨੂੰ ਪਤਾ ਹੈ ਵੀ ਉਹਨਾਂ ਨੇ ਪਿਛਲੇ ਕੀ ਕੀਤਾ, ਯੂਥ ਵਾਸਤੇ ਕੀ ਕੀਤਾ ਤੇ ਕਾਂਗਰਸ ਨੇ ਕੀ ਕੀਤਾ। ਦੋਨਾਂ ਨੇ ਜਿਹੜੇ ਪੈਸੇ ਸੀ ਪੰਜਾਬ ਦੇ ਲੁੱਟ ਕੇ ਤੇ ਉਹਨਾਂ ਨੇ ਆਪਦੇ ਢਿੱਡ ਭਰੇ ਨੇ ਔਰ ਸਾਡੇ ਆਮ ਆਦਮੀ ਪਾਰਟੀ ਦੇ ਇਕੱਲਾ ਇਕੱਲਾ ਜਿਹੜਾ ਪੈਸਾ, ਪਿੰਡ ਦਾ ਪੈਸਾ ਹੈ, ਉਹ ਵਿਕਾਸ ਕਾਰਜਾਂ ਵਿੱਚ ਲੱਗ ਰਹੀ ਹੈ। ਇਸ ਕੰਮ ਦੇ ਵਿੱਚ ਅਸੀਂ 13 ਕਰੋੜ ਦੇ ਨਾਲ Budhlada ਹਲਕੇ ਦੇ ਵਿੱਚੋਂ ਜਿਹੜੇ ਆਪਣੇ ਯੂਥ ਵਿੰਗ ਹੈ, ਯੂਥ ਵਿੰਗ ਉਹਨਾਂ ਦੇ ਕਹੇ ਦੇ ਉੱਤੇ, ਉਹਨਾਂ ਦੀ ਸਿਫਾਰਸ਼ ਦੇ ਉੱਤੇ ਸਟੇਡੀਅਮ ਬਣਾ ਰਹੇ ਹਾਂ ਅਸੀਂ। ਤੇ ਉਹ ਸਟੇਡੀਅਮ ਦੇ ਵਿੱਚ ਹਰੇਕ ਕਿਸਮ ਦੀ ਸਹੂਲਤ ਮਿਲੂਗੀ, ਕੁਝ ਹੁਣ ਮਿਲ ਜੂ, ਕੁਝ ਗਾਹਾਂ ਮਿਲ ਜੂ। ਬਾਕੀ 86 ਦੇ 86 ਪਿੰਡਾਂ ਦੇ ਵਿੱਚ ਅਗਲੇ ਸਾਲ ਦੇ ਜਨਵਰੀ ਫਰਵਰੀ ਤੱਕ ਅਸੀਂ ਸਾਰਿਆਂ ਨੇ ਜਿਹੜੇ ਸਟੇਡੀਅਮ ਨੇ ਬਣਾਏ। ਜਿੰਮਾਂ ਤੇ ਕਿੱਟਾਂ ਅਸੀਂ ਜਲਦੀ ਦੇ ਰਹੇ ਹਾਂ, ਕਿਉਂਕਿ ਇੱਕ ਯੂਥ ਨੂੰ ਲੋੜ ਹੈ ਇਸ ਗੱਲ ਦੀ, ਕਿਉਂਕਿ ਅਸੀਂ ਜਿਹੜਾ ਭਗਵੰਤ ਸਿੰਘ ਮਾਨ ਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਸੀ ਮੁਹਿੰਮ, ਉਹ ਚਾਲੂ ਹੈ। ਉਹਦੇ ਸੰਬੰਧ ਵਿੱਚ ਪਿੰਡਾਂ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਜਾ ਰਹੀਆਂ ਨੇ। ਔਰ ਜਿੱਥੇ ਕਿਤੇ ਸਾਨੂੰ ਪਤਾ ਲੱਗਦਾ ਹੈ, ਕਿਉਂਕਿ ਉਹਦੇ ਨਾਲ ਪ੍ਰਭਾਵਿਤ ਸਾਰਿਆਂ ਨਾਲੋਂ ਵੱਧ ਯੂਥ ਹੁੰਦਾ ਹੈ, ਜਿੱਥੇ ਪਤਾ ਲੱਗਦਾ ਹੈ ਵੀ ਆਹ ਫਲਾਣਾ ਬੰਦਾ ਇੱਥੇ ਨਸ਼ਾ ਤਸਕਰ ਹੈ ਜਾਂ ਨਸ਼ੇ ਦੀ ਸਪਲਾਈ ਕਰਦਾ ਹੈ, ਤਾਂ ਯੂਥ ਵਿੰਗ ਦਾ ਹੀ ਫਰਜ਼ ਬਣਦਾ ਹੈ, ਉੱਥੇ ਲੋਕਾਂ ਦਾ ਹੀ ਫਰਜ਼ ਬਣਦਾ ਹੈ ਕਿ ਉਹ ਸਰਕਾਰ ਤੱਕ ਗੱਲ ਪਹੁੰਚਾਉਣ, ਤਾਂ ਜੋ ਅਸੀਂ ਉਸ ਨੂੰ ਮਤਲਬ ਇਸ ਕੰਮ ਤੋਂ ਰੋਕੀਏ ਨਾ, ਉਹਨੂੰ ਜੇਲ੍ਹ 'ਚ ਕਰ ਰਹੀਏ।
ਸੋ ਇਸ ਕੰਮ ਦੇ ਸਾਰੇ ਯੂਥ ਵਿੰਗ ਦੀ ਬਹੁਤ ਵੱਡੀ ਇੱਕ ਮਤਲਬ ਜ਼ਿੰਮੇਵਾਰੀ ਹੈ। ਸੋ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ, ਬੜੀ ਖੁਸ਼ੀ ਦੀ ਗੱਲ ਹੈ। ਸੋ ਮੈਂ ਸਾਡੇ ਜ਼ਿਲ੍ਹਾ ਪ੍ਰਧਾਨ ਆਪਣੇ ਗੜਦੀ ਤੋਂ ਰਮਨ ਗੜਦੀ ਜੀ ਤੇ ਸਾਡੇ ਬਲਾਕ ਦੇ ਪ੍ਰਧਾਨ ਜਿਹੜੇ ਹੈਗੇ ਨੇ ਉਹ ਕਾਹਨਗੜ੍ਹ ਤੋਂ ਦਿਲਬਾਗ ਸਿੰਘ ਜੀ, ਇਹ ਸਾਡੇ ਬਲਾਕ ਦੇ ਕੋਆਰਡੀਨੇਟਰ ਨੇ, ਇਹ ਜ਼ਿਲ੍ਹੇ ਕੋਆਰਡੀਨੇਟਰ ਨੇ। ਮੈਂ ਇਹਨਾਂ ਨੂੰ ਵੀ ਕਹਿਣਾ ਕਿ ਦੋ ਦੋ ਸ਼ਬਦ ਤੁਸੀਂ ਵੀ ਜ਼ਰੂਰ ਬੋਲੋ।
ਸਭ ਤੋਂ ਪਹਿਲਾਂ ਮੈਂ ਫਤਿਹ ਸਾਂਝ ਪਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਨੂੰ, ਸ਼੍ਰੀ ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਪਿੰਡਾਂ ਤੱਕ ਪਹੁੰਚਾਉਣਾ, ਗਰਾਊਂਡ ਤੇ ਲੈ ਕੇ ਜਾਣਾ ਤੇ ਯੂਥ ਨੂੰ ਪੰਜਾਬ ਪ੍ਰਤੀ ਸੁਰਜੀਤ ਕਰਨਾ, ਜਿਹੜਾ ਯੂਥ ਸਾਡਾ ਖਿੰਡਿਆ ਪਿਆ ਉਹਨੂੰ ਇੱਕ ਮੰਚ ਤੇ ਇਕੱਠਾ ਕਰਨਾ ਅਤੇ ਯੁੱਧ ਨਸ਼ੇ ਵਿਰੁੱਧ ਨੂੰ ਮਾਤ ਪਾਉਣ ਲਈ ਨੌਜਵਾਨਾਂ ਨੂੰ ਗਰਾਊਂਡ ਨਾਲ ਜੋੜਨਾ ਤੇ ਵੱਡੇ ਪੱਧਰ ਤੇ ਆਉਣ ਵਾਲੇ ਦਿਨਾਂ ਵਿੱਚ ਅਸੀਂ ਪਿੰਡ ਦੇ ਯੂਥ ਨੂੰ, ਸਾਡੇ ਕਲੱਬਾਂ ਨੂੰ, ਸਾਡੇ ਕਲੱਬ ਪ੍ਰਧਾਨ ਸਾਹਿਬਾਨ ਬੈਠੇ ਨੇ, ਇਹਨਾਂ ਨੂੰ ਵੱਡੇ ਪੱਧਰ ਤੇ ਜਿੰਮਾਂ ਅਤੇ ਜੋ ਖੇਡਾਂ ਨਾਲ ਸੰਬੰਧਿਤ ਕਿੱਟਾਂ ਨੇਗੀਆਂ ਉਹ ਦਿੱਤੀਆਂ ਜਾ ਰਹੀਆਂ ਨੇ। ਜਿਵੇਂ ਮਾਨਯੋਗ ਐਮਐਲਏ ਪ੍ਰਿੰਸੀਪਲ ਬੁੱਧਰਾਮ ਜੀ ਨੇ ਦੱਸਿਆ ਹੈਗਾ ਵੀ ਸਾਡੇ ਹਲਕੇ ਦੇ 39 ਜਿਹੜੇ ਸਟੇਡੀਅਮਾਂ ਦੇ ਟੈਂਡਰ ਲੱਗ ਚੁੱਕੇ ਨੇ, ਉਹਨਾਂ ਦੇ ਵਿੱਚ ਵੀ ਯੂਥ ਵਿੰਗ ਦੇ ਪ੍ਰਧਾਨ ਸਾਹਿਬਾਨ ਵੱਡੀ ਅਹਿਮ ਭੂਮਿਕਾ ਨਿਭਾਉਣਗੇ ਅਤੇ ਆਉਣ ਵਾਲੇ ਦਿਨਾਂ 'ਚ ਉਹ ਆਪਣੀ ਨਿਗਰਾਨੀ ਦੇ ਵਿੱਚ ਸਮੁੱਚੀਆਂ ਪੰਚਾਇਤਾਂ ਸਰਪੰਚ ਸਾਹਿਬਾਨਾਂ ਨਾਲ ਰਲ ਕੇ ਵੱਡੇ ਪੱਧਰ ਤੇ ਗਰਾਊਂਡ ਦੇ ਸੰਬੰਧੀ ਆਪਣੇ ਕੰਮ ਕਰਨਗੇ ਅਤੇ ਲੋਕਾਂ ਦੇ ਮੁੱਦੇ, ਲੋਕਾਂ ਦੇ ਕੰਮ ਜੋ ਇੱਕ ਪਹਿਲ ਵਿੱਚ ਕਰਾਉਣਗੇ। ਅਤੇ ਮੈਂ ਸਾਰੇ ਸਾਡੇ ਪ੍ਰਧਾਨ ਸਾਹਿਬਾਨਾਂ ਤੋਂ ਵੀ ਇਹੀ ਆਸ ਕਰੂੰਗਾ ਵੀ ਜਿਵੇਂ ਆਪਣੇ ਤੇ ਪਾਰਟੀ ਨੂੰ ਆਸ ਹੈ, ਆਪਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ, ਆਪਾਂ ਵੀ ਪਾਰਟੀ ਪ੍ਰਤੀ ਲਗਨ ਨਾਲ ਕੰਮ ਕਰੀਏ ਅਤੇ ਯੂਥ ਕਲੱਬਾਂ ਨੂੰ ਵੱਡੇ ਪੱਧਰ ਤੇ ਪੰਜਾਬ ਵਿੱਚ, ਹਲਕੇ ਵਿੱਚ, ਆਪਦੇ ਪਿੰਡਾਂ ਵਿੱਚ ਪੈਦਾ ਕਰੀਏ। ਬਹੁਤ ਬਹੁਤ ਧੰਨਵਾਦ ਜੀ।
ਸਾਨੂੰ ਬਹੁਤ ਹੀ ਖੁਸ਼ੀ ਹੋਈ ਹੈ, ਸਾਡੇ ਜਿਹੜੇ ਵੀਰ ਨੇ ਨੌਜਵਾਨ, ਉਹਨਾਂ ਨੂੰ ਦੇਖ ਕੇ, ਸਾਡੇ ਯੂਥ ਦੇ ਪ੍ਰਧਾਨ ਨੇ ਰਮਨ ਗੜੱਦੀ ਜੀ, ਇਹਨਾਂ ਨੂੰ ਸਾਡੇ ਦਿਲਬਾਗ ਸਿੰਘ ਜੀ ਕਾਹਨਗੜ੍ਹ, ਸਾਰਿਆਂ ਨੂੰ ਦੇਖ ਕੇ ਨੌਜਵਾਨਾਂ ਨੂੰ ਰੂਹ ਖਿੜ ਗਈ। ਜਿਹੜੇ ਸਾਡੇ ਆਉਣ ਵਾਲਾ ਜਿਹੜਾ ਭਵਿੱਖ ਹੈ, ਉਹ ਸਾਡੀ ਨੌਜਵਾਨੀ ਹੈ, ਸਾਡਾ ਯੂਥ ਹੈ। ਜੋ ਸਾਡੇ ਸੀਐਮ ਸਾਹਿਬ ਨੇ ਸਾਨੂੰ ਹਦਾਇਤ ਦਿੱਤੀ ਸੀਗੀ ਯੁੱਧ ਨਸ਼ਿਆਂ ਦੇ ਵਿਰੁੱਧ, ਉਹਦੇ ਰਿਕਾਰਡ ਹੀ ਮਤਲਬ ਜਿਹੜੀ ਸਾਡੀ ਇਹ ਟੀਮ ਹੈ ਜਿਹੜੀ ਉਹ ਕੰਮ ਕਰ ਰਹੀ ਹੈਗੀ। ਅਸੀਂ ਜਿਹੜਾ ਯੂਥ ਹੈ ਉਹ ਨਸ਼ਿਆਂ ਤੋਂ ਹਟਾ ਕੇ ਅਸੀਂ ਗਰਾਊਂਡਾਂ ਵੱਲ ਕਰਨਾ ਹੈ। ਗਰਾਊਂਡਾਂ ਦੇ ਵਿੱਚ ਜਿਹੜੇ ਸਾਡੇ ਯੂਥ ਨੇ ਮੱਲਾਂ ਮਾਰਨੀਆਂ ਨੇਗੀਆਂ, ਹਰ ਪਿੰਡ ਦੇ ਵਿੱਚ ਅਸੀਂ ਇੱਕ ਜਿੰਮ ਦੇਣੀ ਹੈਗੀ, ਕਿੱਟ ਦੇਣੀ ਹੈਗੀ, ਜੋ ਸਾਡਾ ਜਿਹੜਾ ਯੂਥ ਹੈ ਉਹ ਨਸ਼ਿਆਂ ਤੋਂ ਪਿੱਛੇ ਹਟ ਕੇ ਉਹ ਨੌਜਵਾਨੀ ਜਿਹੜੀ ਸਾਡੀ ਨਸ਼ਿਆਂ ਤੋਂ ਬਚੇ, ਉਹਦਾ ਕਰਕੇ ਜਿਹੜਾ ਸਾਡਾ ਨੌਜਵਾਨ ਵਧੀਆ ਤਰੱਕੀ ਕਰੇ, ਖੇਡਾਂ ਦੇ ਵਿੱਚ ਆਪਦਾ ਨਾਂ ਫੁੱਲਤ ਕਰੇ। ਇਸ ਕਰਕੇ ਅੱਜ ਅਸੀਂ ਮੰਨ ਕੇ ਚੱਲੋ ਸਾਡੇ ਐਮਐਲਏ ਸਾਹਿਬ ਪ੍ਰਿੰਸੀਪਲ ਬੁੱਧਰਾਮ ਜੀ ਨੇ ਸਾਰਿਆਂ ਨੇ ਆ ਜਿਹੜੀ ਸਾਡੀ ਪਾਰਟੀ ਦੀ ਮਤਲਬ ਉਹ ਹੈਗੀ ਇੱਕ ਸ਼ਰਟ ਹੈਗੀ, ਇਹ ਅਸੀਂ ਰਿਲੀਜ਼ ਕੀਤੀ ਹੈਗੀ। ਸਾਡੇ ਜਿਹੜੇ ਨੌਜਵਾਨ ਨੇ ਪਿੰਡਾਂ ਦੇ ਵਿੱਚੋਂ ਜਿਹੜੇ ਕਲੱਬਾਂ ਦੇ ਪ੍ਰਧਾਨ ਨੇ, ਉਹਨਾਂ ਨੇ ਸਾਰਿਆਂ ਨੇ ਇਕੱਠਿਆਂ ਹੋ ਕੇ ਵਧੀਆ ਅਸੀਂ ਅੱਜ ਮਤਲਬ ਖੁਸ਼ੀ ਯੂਥ ਦੀ ਅਸੀਂ ਮਤਲਬ ਮਨਾਈ ਹੈਗੀ। ਇਹ ਸਾਡੇ ਨੌਜਵਾਨ ਆਏ ਨੇ, ਸਾਰਿਆਂ ਦਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ।